ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਾਕਿਸਤਾਨ ਦੇ ਵਿੱਚ ਸਰਦਾਰ ਜੀ ਥ੍ਰੀ ਫਿਲਮ ਤੁਹਾਨੂੰ ਪਤਾ ਹੀ ਹੈ ਵੀ ਲੱਗੀ ਹੈ ਤੇ ਕਾਫੀ ਉੱਥੇ ਰਿਕਾਰਡ ਬਣਾ ਰਹੀ ਹੈ। ਹੋ ਸਕਦਾ ਹੈ ਪਾਕਿਸਤਾਨ ਦੀ ਅਗਲੀ ਮੌਲਾ ਜੱਟ ਫਿਲਮ ਹੀ ਬਣ ਜੇ ਉਹ। ਕਹਿਣ ਦਾ ਮਤਲਬ ਜਿਵੇਂ ਮੌਲਾ ਜੱਟ ਫਿਲਮ ਸੀ, ਉਹਨੇ ਦੋ ਸੌ ਤੋਂ ਲੈ ਕੇ ਤਿੰਨ ਸੌ ਕਰੋੜ ਦੇ ਵਿੱਚ ਕਮਾਈ ਕੀਤੀ, ਸ਼ਾਇਦ ਢਾਈ ਸੌ ਕਰੋੜ। ਤੇ ਜੇ ਇਦਾਂ ਹੀ ਚੱਲਦਾ ਰਿਹਾ, ਯਾਨੀ ਕਿ ਪਾਕਿਸਤਾਨੀਆਂ ਦਾ ਖੂਨ ਇੰਡੀਆ ਦੇ ਵਿਰੁੱਧ ਜੋ ਗੁੱਬ ਘਲਾਟ ਜਿਹਾ ਭਰਿਆ ਹੋਇਆ ਵੀ ਵਿਰੋਧ ਕਰਨਾ ਹੈ ਤੇ ਵਿਰੋਧ ਦੇ ਵਿੱਚ ਕੁਝ ਵੀ ਹੋ ਜੇ, ਤੇ ਉਹ ਵਿਰੋਧ ਦੇ ਦੇ ਵਿਰੋਧ ਦਿਖਾ ਰਹੇ ਹੈ। ਉਹ ਐ ਨਹੀਂ ਵੀ ਦਿਲਜੀਤ ਨੂੰ ਬਹੁਤ, ਹਾਂ ਹੋ ਸਕਦਾ ਵੀ ਕੁਝ ਲੋਕ ਦਿਲਜੀਤ ਨੂੰ ਪਸੰਦ ਵੀ ਕਰਦੇ ਹੋਣ, ਪਰ ਜ਼ਿਆਦਾਤਰ ਮੈਂ ਦੇਖਿਆ ਉਹਨਾਂ ਦੀਆਂ ਵੀਡੀਓ ਜਿੰਨੇ ਵਲੌਗ ਪਾ ਰਹੇ ਹਨ, ਉਹ ਜ਼ਿਆਦਾਤਰ ਇਸ ਤਰ੍ਹਾਂ ਹੀ ਪਾ ਰਹੇ ਹੈ ਵੀ ਇੰਡੀਆ ਨੇ ਫਿਲਮ ਬੈਨ ਕੀਤੀ ਹੈ ਤਾਂ ਅਸੀਂ ਦੇਖਾਂਗੇ। ਮੈਨੂੰ ਲੱਗਦਾ ਵੀ ਹੋਰ ਕੋਈ ਫਿਲਮ ਲੱਗੀ ਹੁੰਦੀ ਜਾਂ ਦਿਲਜੀਤ ਦੀ ਇਹੀ sardarji three film India ਦੇ ਵਿੱਚ ਵੀ ਲੱਗੀ ਹੁੰਦੀ ਤੇ ਕੋਈ ਕੰਟਰੋਵਰਸੀ ਨਾ ਹੋਈ ਹੁੰਦੀ, ਕੋਈ ਰੌਲਾ ਨਾ ਪਿਆ ਹੁੰਦਾ ਤੇ ਕਿਸੇ ਨੇ ਨਹੀਂ ਵੇਖਣ ਜਾਣਾ ਸੀ। ਮੈਂ ਹੁਣ ਦੇਖੀ ਜਾਂਦਾ, ਇੱਕ ਨੇ ਵਲੌਗ ਪਾਇਆ, ਉਹ ਜਿਨ੍ਹਾਂ ਦੇ ਦਸ ਬਾਰਾਂ ਚੈਨਲ ਹੈ, ਤੁਸੀਂ ਸਮਝ ਹੀ ਗਏ ਹੋਵੋਗੇ, ਤੇ ਉਹਦੇ ਉਹ ਸਾਰੇ ਆਪਸ ਵਿੱਚ ਰਿਸ਼ਤੇਦਾਰ ਹੀ ਹੈ ਤੇ ਸਾਰਾ ਮਤਲਬ ਘਰ ਨਾ ਉਹਨਾਂ ਨੇ ਸਾਰੇ ਕਮਰੇ ਅਲੱਗ-ਅਲੱਗ ਚੈਨਲਾਂ ਵਾਸਤੇ ਰਿਜ਼ਰਵ ਕਰ ਰੱਖੇ ਹੈ ਤੇ ਸੁਬਾਹ ਤੋਂ ਬਹਿ ਜਾਂਦੇ ਆ ਦੇ ਦਨਾਦਨ। ਤੇ ਹੁਣ ਤਾਂ ਵੱਡੀਆਂ ਵੱਡੀਆਂ ਕਾਰਾਂ ਲਈ ਬੈਠੇ ਆ ਸੁੱਖ ਨਾਲ ਆਪਣੇ ਪੰਜਾਬੀਆਂ ਦੇ ਸਿਰ ਤੇ, ਕਿਉਂਕਿ ਜਿੰਨੇ ਉਹਨਾਂ ਨੂੰ ਦੇਖਦੇ ਆ ਪੰਜਾਬ 'ਚ ਹੀ ਆਡੀਅੰਸ ਉਹਨਾਂ ਦੀ ਵਿਊਅਰਸ਼ਿਪ ਜ਼ਿਆਦਾਤਰ ਪੰਜਾਬ 'ਚ ਪੰਜਾਬ ਦੀ ਹੀ ਆਉਂਦੀ ਹੈ ਤੇ ਉਹ ਵੀਡੀਓ ਵੀ ਪੰਜਾਬੀਆਂ ਨੂੰ, ਖਾਸ ਕਰਕੇ ਇੱਧਰਲੇ ਇੰਡੀਆ ਇੰਡੀਅਨ ਲੋਕਾਂ ਨੂੰ ਮਤਲਬ ਮੱਦੇਨਜ਼ਰ ਰੱਖ ਕੇ ਹੀ ਬਣਾਉਂਦੇ ਆ। ਉਹ ਕਹਿੰਦਾ ਮੈਂ ਇੱਕ ਹਜ਼ਾਰ ਕਿਲੋਮੀਟਰ ਤੋਂ ਗਿਆ ਦੇਖਣ ਮੂਵੀ ਨੂੰ, ਹੋਊਗਾ ਉਹਨਾਂ ਦੇ ਪਿੰਡ ਤੋਂ ਕੋਈ ਇੱਕ ਹਜ਼ਾਰ ਕਿਲੋਮੀਟਰ। ਹੁਣ ਤੁਹਾਨੂੰ ਵੀ ਪਤਾ ਵੀ ਪਾਕਿਸਤਾਨ ਇੰਨਾ ਡਿਵੈਲਪਡ ਹੈ ਨਹੀਂ, ਇੱਥੋਂ ਪਤਾ ਲੱਗ ਗਿਆ ਵੀ ਜਿਹੜਾ ਕਿ ਇੱਕ ਹਜ਼ਾਰ ਦੇ ਵਿੱਚ ਕੋਈ ਸਿਨੇਮਾ ਨਹੀਂ ਮਿਲਿਆ। ਜੇ ਕੋਈ ਸਿਨੇਮਾ ਹੋਊਗਾ ਤਾਂ ਉੱਥੇ ਸਰਦਾਰ ਜੀ ਤੇਰੀ ਫਿਲਮ ਨਹੀਂ ਲੱਗੀ ਹੋਣੀ। ਇੱਥੋਂ ਤਾਂ ਇਹ ਸਾਬਤ ਹੁੰਦਾ ਹੈ ਵੀ ਮੇਨ ਮੇਨ ਸ਼ਹਿਰਾਂ 'ਚ ਹੀ ਲਾਈ ਹੈ। ਉਹ ਵੀ ਨਹੀਂ ਚਾਹੁੰਦੇ ਵੀ ਅਸੀਂ ਵੀ ਫੁੱਲ ਮਤਲਬ ਸਾਰੀ ਸਪੇਸ ਸਰਦਾਰ ਜੀ ਥ੍ਰੀ ਫਿਲਮ ਨੂੰ ਦੇਈਏ। ਹਰੇਕ ਥੀਏਟਰ 'ਚ ਮੈਨੂੰ ਲੱਗਦਾ ਨਹੀਂ ਲੱਗੀ ਹੋਣੀ, ਇਕੱਲੇ ਮਲਟੀਪਲੈਕਸ 'ਚ ਉਹਨੇ ਰਿਲੀਜ਼ ਕਰਕੇ ਦੇਖੀ ਹੈ, ਜਦੋਂ ਤੱਕ ਮੈਨੂੰ ਲੱਗਦਾ। ਬਾਕੀ ਤੁਹਾਨੂੰ ਕੋਈ ਪਤਾ ਲੱਗੇ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਉਹਨੇ ਵੀਡੀਓ ਬਣਾਈ ਵੀ ਸੱਤ ਸੌ ਡਾਲਰ ਦੀ ਮੈਂ ਟਿਕਟ ਲੈਣਾ, ਮੈਨੂੰ ਨਹੀਂ ਲੱਗਦਾ ਵੀ ਸੱਤ ਸੌ ਡਾਲਰ ਦੀ ਟਿਕਟ ਹੋਊਗੀ। ਚਲੋ ਗੱਲ ਕਰਦੇ ਸੀ, ਮੌਲਾ ਜੱਟ ਫਿਲਮ ਇਹਨਾਂ ਦੀ ਬਹੁਤ ਜ਼ਿਆਦਾ ਹਿੱਟ ਸੀ, ਉਹਨੇ ਸਾਰੇ ਰਿਕਾਰਡ ਤੋੜਤੇ ਸੀ, ਪੰਜਾਬੀ 'ਚ ਬਣੀ ਸੀ ਉਹਨਾਂ ਲਈ। ਇਹਨਾਂ ਦੀ ਪੰਜਾਬੀ 'ਚ ਫਿਲਮਾਂ ਦਾ ਬਹੁਤ ਟਾਈਮ ਦੀਆਂ ਬਣਦੀਆਂ, ਪਰ ਇੰਨਾ ਮਤਲਬ ਉਹਨਾਂ ਨੂੰ ਕੋਈ ਪਸੰਦ ਨਹੀਂ ਕਰਦਾ ਸੀ, ਪਰ ਉਹਨੇ ਸਾਰਾ ਮਤਲਬ ਹਵਾ ਦਾ ਰੁੱਖ ਬਦਲਤਾ ਸੀ ਉਹ ਫਿਲਮ ਨੇ। ਇੰਡੀਆ 'ਚ ਉਹ ਰਿਲੀਜ਼ ਨਹੀਂ ਹੋਈ ਸੀ ਸ਼ਾਇਦ, ਉਹ ਵੀ ਇਹਨਾਂ ਨੇ ਤਾਂ ਹੀ ਉਹਦਾ ਵੀ ਇਹੀ ਕੰਟਰੋਵਰਸੀ ਬਣੀ ਸੀ ਉਸ ਫਿਲਮ ਦੀ ਵੀ ਉਹ ਇੰਡੀਆ 'ਚ ਰਿਲੀਜ਼ ਨਹੀਂ ਹੋਈ। ਪਹਿਲਾਂ ਲੱਗਦਾ ਸੀ ਵੀ ਇੰਡੀਆ 'ਚ ਰਿਲੀਜ਼ ਹੋਊਗੀ, ਐਟ ਏ ਟਾਈਮ ਇੰਡੀਆ ਨੇ O T T ਤੋਂ ਵੀ ਹਟਾਤੀ ਸੀ ਉਹ ਤੇ ਇੰਡੀਆ ਦੇ ਵਿੱਚ ਰਿਲੀਜ਼ ਵੀ ਨਹੀਂ ਹੋਈ ਸੀ।
ਤੇ ਉਹਨਾਂ ਨੇ ਇਸ ਗੱਲ ਦਾ ਫਾਇਦਾ ਕਿਹਨੂੰ ਮਿਲਿਆ? ਫਿਲਮ ਬਣਾਉਣ ਵਾਲਿਆਂ ਨੂੰ। ਤੇ ਪਾਕਿਸਤਾਨੀਆਂ ਨੇ ਉਦੋਂ ਵੀ ਇਦਾਂ ਹੀ ਕੀਤਾ ਸੀ, ਉਹ ਵੀ ਉਦੋਂ ਵੀ ਦੇ ਸਾਰੇ ਦੇ ਸਾਰੇ ਉੱਠ ਕੇ ਘਰਾਂ ਚੋਂ ਸਿਨੇਮੇ ਦੇ ਵਿੱਚ, ਤੇ ਉਹ ਵੇਖ ਲਓ ਵੀ ਸੁਪਰ ਹਿੱਟ ਫਿਲਮ ਬਣਾਤੀ, ਅੱਜ ਤੱਕ ਦੀ ਇਤਿਹਾਸ ਬਣਾਤਾ ਉਹ ਫਿਲਮ ਨੇ ਪਾਕਿਸਤਾਨ ਦੇ ਵਿੱਚ, ਹੋਰ ਫਿਲਮ ਉੱਥੋਂ ਤੱਕ ਪਹੁੰਚ ਵੀ ਨਹੀਂ ਸਕੀ। ਵੈਸੇ ਤਾਂ ਉਹਨਾਂ ਦਾ ਕਾਫੀ ਫਿਲਮਾਂ ਬਣਾਉਂਦੇ ਉਹ ਵੀ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਉਧਰ ਵੀ ਫਿਲਮ ਇੰਡਸਟਰੀ ਹੈਗੀ ਹੈ, ਟੁੱਟੀ ਭੱਜੀ ਜਿਵੇਂ ਵੀ ਹੈਗੀ ਹੈ। ਤੇ ਉਸੇ ਹਿਸਾਬ ਨਾਲ ਮੈਨੂੰ ਲੱਗਦਾ ਦਿਲਜੀਤ ਵੀ ਪਹਿਲਾਂ ਆਪਦਾ ਹੋਮਵਰਕ ਸਾਰਾ ਕਰੀ ਬੈਠਾ ਸੀ। ਦਿਲਜੀਤ ਜਾਂ ਇਹਨਾਂ ਦੇ ਜਿਹੜੀ ਟੀਮ ਜਿੰਨੀ ਵੀ ਜਿਹਨੇ ਫਿਲਮ ਰਿਲੀਜ਼ ਕਰਨੀ ਹੈ, ਮੈਨੂੰ ਜਿੱਥੇ ਤੱਕ ਮੈਨੂੰ ਲੱਗਦਾ ਵੀ ਇਹ ਦਿਲਜੀਤ ਦੀ ਕੰਪਨੀ ਵਿੱਚ ਜਾਂ ਪਾਰਟਨਰਸ਼ਿਪ ਹੋਊਗੀ ਜਾਂ ਕੋਈ ਸ਼ੇਅਰ ਹੋਣਗੇ ਜਾਂ ਇਹਨਾਂ ਦੀ ਆਪਦੀ ਹੋਊਗੀ ਫਿਲਮ। ਜ਼ਿਆਦਾਤਰ ਮਤਲਬ ਦਿਲਜੀਤ ਦੀਆਂ ਫਿਲਮਾਂ ਇਹੀ ਕੰਪਨੀ ਬਣਾਉਂਦੀ ਹੈ। ਤੇ ਉਹ ਦੇ ਬਲੌਗ ਤੇ ਬਲੌਗ, ਇੱਕ ਦੋ ਬੰਦੇ ਤਾਂ ਬਲੌਗ ਇਦਾਂ ਬਣਾਉਂਦੇ ਆ, ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇੰਡੀਅਨ ਖਾਸ ਕਰ ਪੰਜਾਬੀਆਂ ਨੂੰ ਟਾਰਗੇਟ ਕਰਕੇ ਵੀਡੀਓ ਬਣਾਉਂਦੇ ਆ, ਉਹ ਪੱਗ ਬੰਨ੍ਹ ਕੇ ਫਿਲਮ ਵੇਖਣ ਜਾਂਦੇ ਆ। ਮੈਨੂੰ ਨਹੀਂ ਲੱਗਦਾ ਉਹਨਾਂ ਦੀ ਕਦੇ ਜ਼ਿੰਦਗੀ 'ਚ ਕਿਸੇ ਨੇ ਪੱਗ ਵੀ ਬੰਨ੍ਹੀ ਹੋਊਗੀ, ਪਰ ਫਿਰ ਆਪਾਂ ਨੂੰ ਦਿਖਾਉਣਾ ਹੈ ਵੀ ਅਸੀਂ ਤੁਸੀਂ ਫਿਲਮ ਬੈਨ ਕੀਤੀ ਹੈ, ਘਰੇ ਰੱਖੋ, ਅਸੀਂ ਦਿਲਜੀਤ ਨੂੰ ਸਪੋਰਟ ਕਰਦੇ ਹਾਂ। ਤੇ ਗੱਲ ਉੱਥੇ ਆ ਜਾਂਦੀ ਹੈ ਵੀ ਇਹ ਵਾਕਿਆ ਹੀ ਦਿਲਜੀਤ ਨਾਲ ਜੋ ਪਿਆਰ ਹੈ ਉਹ ਉਮੜਦਾ ਹੈ, ਜਾਂ ਜਿਹੜਾ ਖੂਨ ਦੇ ਵਿੱਚ ਬਚਪਨ ਤੋਂ ਉਹਨਾਂ ਨੂੰ ਇੰਡੀਅਨ ਲੋਕਾਂ ਦੇ ਨਾਲ ਮਤਲਬ ਗੁੱਸਾ ਭਰਿਆ ਹੋਇਆ ਹੈ, ਉਹਨਾਂ ਨੂੰ ਪੜ੍ਹਾਇਆ ਹੀ ਜਾਂਦਾ ਹੈ, ਨਫ਼ਰਤ ਸਿਖਾਉਂਦੇ ਆ ਉਹਨਾਂ ਦੇ ਜਿਹੜੀਆਂ ਕਿਤਾਬਾਂ ਜਾਂ ਜਿੰਨੇ ਵੀ ਕੁਛ ਵੀ ਆ ਨਾ ਲਿਟਰੇਚਰ ਸਾਰਾ ਨਫ਼ਰਤ ਹੀ ਭਰਿਆ, ਨਫ਼ਰਤ ਨਾਲ ਭਰਿਆ ਪਿਆ, ਜਾਂ ਉਹ ਨਫ਼ਰਤ ਨਿਕਲ ਕੇ ਬਾਹਰ ਆਈ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਚਲੋ ਜਿੱਦਾਂ ਵੀ ਹੈ, ਦਿਲਜੀਤ ਨੂੰ ਤਾਂ ਫਾਇਦਾ ਹੀ ਹੈ। ਤੇ ਬਾਕੀ ਆਪਾਂ ਦੇਖਾਂਗੇ, ਇਸ ਗੱਲ ਤੇ ਧਿਆਨ ਰੱਖਿਓ ਤੁਸੀਂ ਵੀ, ਜੇ ਕੋਈ ਹੋਰ ਫਿਲਮ ਉੱਥੇ ਇਦਾਂ ਹੀ ਪੰਜਾਬੀ ਜਾਂ ਹਿੰਦੀ ਲੱਗਦੀ ਹੈ ਕੁਛ ਟਾਈਮ ਰੁਕ ਕੇ ਜਾਂ ਹੁਣੀ, ਤਾਂ ਕੀ ਉਹ ਵੀ ਫਿਲਮ ਇੰਨੇ ਹੀ ਪੈਸੇ ਕਮਾ ਸਕੂਗੀ ਉੱਥੋਂ? ਆ ਮੈਂ ਤੁਹਾਨੂੰ ਕੁਛ ਸਕਰੀਨਸ਼ਾਟ ਲਾਉਂਗਾ, ਪੰਜਾਹ ਕਰੋੜ ਕਮਾ ਗਈ, ਕੋਈ ਕਹਿੰਦਾ ਸੌ ਕਰੋੜ ਕਮਾ ਗਈ, ਪਤਾ ਨਹੀਂ, ਉਹ ਤਾਂ ਲਾਸਟ ਦੇ ਡਾਟਾ ਚਲ ਸਾਹਮਣੇ ਆਈ ਜਾਊਗਾ ਬਾਕਸ ਆਫਿਸ ਕਲੈਕਸ਼ਨ ਕਿੰਨੀ ਹੋਈ ਹੈ। ਪਰ ਜਿੱਥੋਂ ਤੱਕ ਇਹ ਲੱਗਦਾ ਵੀ ਉਹਨਾਂ ਦੀ ਨਫ਼ਰਤ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਦੀ ਫੁੱਟਦੀ ਹੈ, ਤੇ ਹੁਣ sardarji three film ਦੇਖਣ ਦੇ ਵਿੱਚ ਉਹਨਾਂ ਦੀ ਨਫ਼ਰਤ ਫੁੱਟੀ ਹੈ ਇੰਡੀਆ ਦੇ ਵਿਰੁੱਧ। ਬਾਕੀ ਤੁਸੀਂ ਕੀ ਸੋਚਦੇ ਹੋ ਇਸ ਵਿਸ਼ੇ ਬਾਰੇ, ਤੁਸੀਂ ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਤੇ ਇਸ ਵਿਸ਼ੇ ਤੇ ਹੋਰ ਵੀਡੀਓ ਜੇ ਤੁਸੀਂ ਕਹਿੰਦੇ ਹੋ ਵੀ ਬਣਾਵਾਂ ਮੈਂ, ਤਾਂ ਜ਼ਿਆਦਾ ਇਹਨਾਂ ਦੀ ਪੜਚੋਲ ਕਰੂੰਗਾ, ਮੈਂ ਦੇਖੂੰਗਾ ਤੇ ਇਹਨਾਂ ਦਾ ਕੀ ਸਿਸਟਮ ਚੱਲਦਾ, ਤੇ ਇਹਨਾਂ ਤੇ ਜ਼ਿਆਦਾ ਵੀਡੀਓ ਹੋਰ ਵੀ ਬਣਾਉਂਗਾ, ਖਾਸ ਕਰ ਇਸ ਫੈਮਿਲੀ ਤੇ ਜਿਨ੍ਹਾਂ ਦੀ ਇਹ ਦਸ ਬਾਰਾਂ ਚੈਨਲ ਚੱਲਦੇ ਆ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਤੇ ਇਹ ਸਾਰਿਆਂ ਦੇ ਵਿੱਚ ਇੱਕ ਗੱਲ ਹੋਰ ਵੀ ਨੋਟ ਕਰ ਲਿਓ, ਜਿੱਦਣ ਦੀ ਇਹ sardarji three ਦੀ ਕੰਟਰੋਵਰਸੀ ਹੋਈ ਹੈ ਨਾ, ਤੇ ਇਹਨਾਂ ਦੇ ਵਲੌਗ ਦੇ ਵੀਡੀਓ ਸਾਰਾ ਪਾਕਿਸਤਾਨ ਮੈਨੂੰ ਲੱਗਦਾ ਇਸੇ ਕੰਮ ਤੇ ਲੱਗ ਗਿਆ, ਤੇ ਇਹਨਾਂ ਦੇ ਚੰਗੀ ਕਮਾਈ ਹੋ ਜਾਂਦੀ ਹੈ। ਆਪਣੇ ਵਾਲੇ ਹੁੱਬ ਹੁੱਬ ਕੇ ਦੇਖਦੇ ਆ, ਗੱਲਾਂ ਦੇ ਵਿੱਚ ਸਾਰਿਆਂ ਦੇ ਵਿੱਚ ਸੇਮ ਹੀ ਹੁੰਦੀਆਂ, ਜਿਵੇਂ ਰਟੀਆਂ ਰਟਾਂਗਾ ਹੁੰਦੀਆਂ, ਜਿਵੇਂ ਇੱਕ ਬੋਲਦਾ ਦੂਜਾ ਵੀ ਉਵੇਂ ਬੋਲਦਾ।
ਤੇ ਮਾੜਾ ਜਿਹਾ ਤੁਸੀਂ ਵੀ ਸਮਝ ਕੇ ਚੱਲੋ, ਮੈਂ ਤੁਹਾਨੂੰ ਕਹਿੰਦਾ ਨਹੀਂ, ਕਿਉਂਕਿ ਸਮਝਦਾਰ ਤੁਸੀਂ ਆਪ ਹੀ ਹੋ। ਤੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਕੋਲੇ ਪਹੁੰਚੇ ਤੇ ਆਪਣੇ ਛੇਤੀ ਤੋਂ ਛੇਤੀ ਟਾਰਗੇਟ ਪੂਰਾ ਹੋਵੇ ਤੇ ਆਪਾਂ ਫਿਰ ਇੱਕ ਮਿਸ਼ਨ ਜਾਂ ਆਰੰਭ ਕਰੀਏ ਇੱਕ ਨਵਾਂ ਵੀ ਜਿਹਦੇ ਵਿੱਚ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕਾਫੀ ਕੁਝ ਸਿਖਾਉਣਾ ਹੈ ਸਾਰਿਆਂ ਨਾਲ ਰਲ ਕੇ। ਤੁਸੀਂ ਇਸੇ ਤੁਸੀਂ ਇਸੇ ਤਰ੍ਹਾਂ ਮੇਰੇ ਨਾਲ ਜੁੜੇ ਰਹੋ। ਧੰਨਵਾਦ, ਸਬਸਕ੍ਰਾਈਬ ਜ਼ਰੂਰ ਕਰ ਦਿਓ।
सिखों के मुझे बड़े फोन आते हैं, तो चलो जो है सो है, लेकिन हैरानगी है यार। हमें तो हुजूर ने फरमाया ना बगले साफ करो। मैंने क्योंकि मैं लाहौर पढ़ता रहा हूँ, पार्टी वाली वो अल्लाह माफी दे, इतने गंदे हैं हजरत, वो हजरत एक झाड़ी होना है क्योंकि ये बड़े सिख मुसलमान कर देंगे इंशाअल्लाह, बाकी मज़े मलिक के साथ इस बात को आगे ना जाते। वो इतने हजरत उनके ये, ये जो बगलों के बाल हैं इधर लपेटे होते हैं, तो आप तसव्वुर करें ज़ेरे नाफ बालों का क्या हाल। लेकिन क्या है, आ, उनका गुरु है, पता नहीं वो क्या था क्या नहीं था, लेकिन हमारे नबी क्या है। अल्लाह।
वो गुरु के पीछे लग के इतने गंदे गंदे काम कर।